ਜੇਕਰ ਬੱਚਿਆਂ ਨੂੰ ਗਲਤ ਇਤਿਹਾਸ ਪੜ੍ਹਾਇਆ ਜਾਵੇਗਾ ਤਾਂ ਫਿਰ ਬੱਚਿਆਂ ਨੂੰ ਵੀ ਬਹੁਤ ਸਾਰੀਆਂ ਮੁਸ਼ਕਲਾਂ ਆਉਣਗੀਆਂ ਤੇ ਇਤਿਹਾਸ ਦੇ ਨਾਲ ਵੀ ਧੋਖਾਧੜੀ ਹੋਵੇਗੀ, ਛੇੜਖਾਨੀ ਹੋਵੇਗੀ। ਇਸੇ ਤਰ੍ਹਾਂ ਹੀ ਇੱਕ ਪੰਜਵੀਂ ਕਲਾਸ ਦੀ ਕਿਤਾਬ ਦੇ ਵਿੱਚ ਇੱਕ ਬੰਦੇ ਨੂੰ, ਜਿਹਦਾ ਕੋਈ ਵੀ ਇਹੋ ਜਿਹਾ ਪੱਖ ਨਹੀਂ, ਉਹਨੂੰ ਇੱਕ ਰਾਜਾ ਪੇਸ਼ ਕਰਕੇ ਪੜ੍ਹਾਇਆ ਜਾ ਰਿਹਾ, ਜਿਹਦੇ ਨਾਲ ਬੱਚੇ ਜਿਹੜੇ ਨੇ ਜਦੋਂ ਮਾਪਿਆਂ ਨੂੰ ਪੁੱਛਦੇ ਨੇ, ਸਵਾਲ ਕਰਦੇ ਨੇ, ਜਦੋਂ ਮਾਪੇ ਕਹਿੰਦੇ ਵੀ ਉਹ ਬੰਦਾ ਤਾਂ ਰਾਜਾ ਹੀ ਨਹੀਂ ਸੀ, ਲੇਕਿਨ ਬੱਚੇ ਕੀ ਬੋਲਦੇ ਨੇ ਕਿ ਨਹੀਂ ਜੀ, ਉਹ ਰਾਜਾ ਹੀ ਸਾਡੀ ਕਿਤਾਬ 'ਚ ਲਿਖਿਆ ਗਿਆ। ਤੁਸੀਂ ਵੇਖੋ, ਜੇ ਕੋਈ ਰਾਜਾ ਹੁੰਦਾ ਆ ਤਾਂ ਉਹਦਾ ਇੱਕ ਸਮਾਂ, ਡੇਟ ਹੁੰਦੀ ਆ, ਲੇਕਿਨ ਇੱਥੇ ਆ ਕਿਤਾਬ ਦੇ ਵਿੱਚ ਵੇਖੋ, ਟਾਈਟਲ ਤੁਸੀਂ ਵੇਖ ਸਕਦੇ ਹੋ, ਰਾਜਾ ਬੀਰਬਲ। ਹੁਣ ਜਦੋਂ ਬੱਚੇ ਪੰਜਵੀਂ ਕਲਾਸ ਦੇ ਵਿੱਚ ਛੋਟੀ ਉਮਰ ਦੇ ਵਿੱਚ ਕਿਸੇ ਬੰਦੇ ਦੇ ਬਾਰੇ ਪੜ੍ਹਨਗੇ ਕਿ ਬੀਰਬਲ ਇੱਕ ਰਾਜਾ ਸੀ, ਤਾਂ ਫਿਰ ਬੱਚੇ ਤਾਂ ਉਹਨੂੰ ਰਾਜਾ ਹੀ ਕਹਿਣਗੇ ਨਾ, ਕਿ ਅਸੀਂ ਇਤਿਹਾਸ ਦੇ ਮੁਤਾਬਕ, ਉਹਦੇ ਮੁਤਾਬਕ ਕੁਐਸਚਨ ਬਣੇ ਹੋਣਗੇ, ਉਹਦੇ ਮੁਤਾਬਕ ਪ੍ਰਸ਼ਨ ਉੱਤਰ ਬਣੇ ਹੋਣਗੇ ਇਸ ਕਿਤਾਬ ਦੇ ਵਿੱਚ। ਤੇ ਇਸ ਕਿਤਾਬ ਦੇ ਨੂੰ ਬੱਚੇ ਪੜ੍ਹ ਕੇ ਕਿੱਥੋਂ ਚੰਗਾ ਇਤਿਹਾਸ ਸਿੱਖ ਲੈਣਗੇ? ਕਿੱਥੋਂ ਇਤਿਹਾਸ ਦੇ ਬਾਰੇ ਮੁੱਢਲੀ ਜਾਣਕਾਰੀ ਨੂੰ ਸਮਝ ਸਕਦੇ ਨੇ? ਕੀ ਇਹ ਇਤਿਹਾਸ ਲਿਖਣ ਵਾਲਿਆਂ ਨੂੰ, ਕੀ ਇਹ ਟਾਈਟਲ ਲਿਖਣ ਵਾਲਿਆਂ ਨੂੰ ਜਾਂ ਕਿਤਾਬ ਦੇ ਵਿੱਚ ਜੋ ਜਾਣਕਾਰੀ ਦਿੱਤੀ ਗਈ, ਉਹਦੇ ਵਿੱਚ ਵੀ ਬੜੀ ਜਗ੍ਹਾ ਦੇ ਉੱਪਰ ਰਾਜਾ ਬੀਰਬਲ ਹੀ ਲਿਖਿਆ ਗਿਆ ਆ ਤੇ ਉਹਦੇ ਵਿੱਚ ਅਕਬਰ ਨੂੰ ਅਕਬਰ ਲਿਖਿਆ ਗਿਆ। ਅਕਬਰ ਦੇ ਲਈ ਰਾਜਾ ਸ਼ਬਦ ਨਹੀਂ ਵਰਤਿਆ ਗਿਆ, ਲੇਕਿਨ ਬੀਰਬਲ ਦੇ ਲਈ ਰਾਜਾ ਸ਼ਬਦ ਵਰਤਿਆ ਗਿਆ। ਹੁਣ ਤੁਸੀਂ ਸਭ ਜਾਣਦੇ ਹੋ ਕਿ ਜਿਹੜੇ ਸ਼ਬਦ ਹੁੰਦੇ ਨੇ, ਉਹ ਬਹੁਤ ਵੱਡਾ ਅਰਥ ਛੱਡਦੇ ਨੇ, ਤੇ ਜਦੋਂ ਬੱਚੇ ਛੋਟੀ ਉਮਰ ਦੇ ਵਿੱਚ ਇਹੋ ਜਿਹੀਆਂ ਕਿਤਾਬਾਂ ਪੜ੍ਹਨਗੇ ਤਾਂ ਵੱਡੇ ਹੋ ਕੇ ਤਾਂ ਉਹ ਤਾਂ ਬੀਰਬਲ ਨੂੰ ਰਾਜਾ ਹੀ ਸਮਝਣਗੇ ਨਾ। ਫਿਰ ਇਤਿਹਾਸ ਨੂੰ ਇਵੇਂ ਖਰਾਬ ਕੀਤਾ ਜਾ ਰਿਹਾ। ਮੈਂ ਸਮਝਦਾ ਜਿਹੜੇ ਲੋਕਾਂ ਨੇ ਰਾਜ ਕੀਤਾ ਆ, ਚਾਹੇ ਉਹ ਸਾਡੇ ਨਾਲ ਚੰਗੇ ਰਹੇ ਹੋਣ, ਚਾਹੇ ਮਾੜੇ ਰਹੇ ਹੋਣ, ਇਤਿਹਾਸ ਨੂੰ ਕਦੀ ਵੀ ਛੇੜਛਾੜ ਨਹੀਂ ਕਰਨੀ ਚਾਹੀਦੀ, ਉਹਦਾ ਸੱਚ ਲਿਖਣਾ ਚਾਹੀਦਾ। ਤੇ ਪੰਜਾਬੀ ਲੋਕਾਂ ਤਾਂ ਹਮੇਸ਼ਾ ਸੱਚ ਦੇ ਨਾਲ ਹੀ ਜੁੜੇ ਰਹਿੰਦੇ ਨੇ। ਜਿਵੇਂ ਤੁਹਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਜਾਣਦੇ ਨੇ ਕਿ ਅਕਬਰ ਇੱਕ ਬਾਦਸ਼ਾਹ ਹੋਇਆ, ਹਾਂਜੀ, ਚਾਹੇ ਉਹ ਮੁਗਲ ਬਾਦਸ਼ਾਹ ਸੀ, ਚਾਹੇ ਕੋਈ ਵੀ, ਇੱਕ ਵਧੀਆ ਵੀ ਸੀ, ਸਾਰਿਆਂ ਨਾਲ ਹੀ ਉਹਦਾ ਪਿਆਰ ਸੀ। ਤੇ ਜਿਹੜਾ ਬੀਰਬਲ ਸੀ, ਉੱਥੇ ਉਹ ਕੰਮ ਕਰਦਾ ਸੀ, ਯਾਨੀ ਕਿ ਆਪਾਂ ਕਹਿ ਦਈਏ ਕਿ ਉਹਨਾਂ ਦਾ ਕਾਮਾ ਲਾ ਲਓ, ਕਹਿ ਲਓ, ਜਾਂ ਉਹਨੂੰ ਕਈ ਤਰ੍ਹਾਂ ਰਤਨ ਦਾ ਵੀ ਨਾਂ ਦਿੰਦੇ ਨੇ ਜਾਂ ਕੁਝ ਵੀ ਕਹਿ ਦਿੰਦੇ ਨੇ। ਹੁਣ ਜੇ ਕੋਈ ਇਹਨਾਂ ਗੱਲਾਂ ਨੂੰ ਫਰੋਲੇਗਾ ਕਿ ਬੀਰਬਲ ਉੱਥੇ ਕਿਵੇਂ ਗਿਆ, ਤਾਂ ਫਿਰ ਸਵਾਲ ਜਿਹੜਾ ਬੜਾ ਖਿਝਿਆ ਜਿਹਾ ਲੱਗਦਾ ਆ, ਬੜਾ ਖਤਰਨਾਕ ਜਿਹਾ ਲੱਗਦਾ। ਤੁਹਾਡੇ ਵਿੱਚੋਂ ਬਹੁਤ ਸਾਰੇ ਸਿੱਖ ਭੈਣ ਭਰਾ ਜਾਣਦੇ ਨੇ ਕਿ ਜਿਹੜਾ ਬੀਰਬਲ ਸੀ, ਉਹ ਜਦੋਂ ਗੋਇੰਦਵਾਲ ਸਾਹਿਬ ਆਇਆ, ਗੁਰੂ ਅਮਰਦਾਸ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਉਹਨੇ ਆ ਕੇ ਵੇਖਿਆ ਕਿ ਇੱਥੇ ਤਾਂ ਲੰਗਰ ਚੱਲਦੇ ਨੇ, ਬਹੁਤ ਸਾਰਾ ਪ੍ਰਬੰਧ ਆ। ਤਾਂ ਫਿਰ ਇਸ ਬੀਰਬਲ ਨੇ ਸ਼ਿਕਾਇਤ ਕੀਤੀ ਸੀ ਅਕਬਰ ਬਾਦਸ਼ਾਹ ਨੂੰ ਕਿ ਉੱਥੇ ਤਾਂ ਆਹ ਕੁਛ ਹੋ ਰਿਹਾ। ਫਿਰ ਅਕਬਰ ਨੇ ਜਦੋਂ ਆ ਕੇ ਵੇਖਿਆ ਕਿ ਇੱਥੇ ਤੇ ਬਹੁਤ ਹੀ ਵਧੀਆ, ਤੇ ਫਿਰ ਉਹਨੇ ਬੀਰਬਲ ਨੂੰ ਬਹੁਤ ਜ਼ਿਆਦਾ ਝਿੜਕਿਆ ਸੀ। ਤੇ ਇਸ ਕਰਕੇ ਬੀਰਬਲ ਨੂੰ ਹੁਣ ਇਹਨਾਂ ਕਿਤਾਬਾਂ ਦੇ ਵਿੱਚ ਰਾਜਾ ਸਾਬਤ ਕਰਨਾ ਮੈਂ ਸਮਝਦਾ ਕਿ ਕੋਈ ਚੰਗੀ ਗੱਲ ਨਹੀਂ। ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਅਜਿਹੇ ਚੈਪਟਰਾਂ ਨੂੰ ਬਾਹਰ ਕੱਢ ਦੇਣਾ ਚਾਹੀਦਾ ਜਿਹੜੇ ਬੱਚਿਆਂ ਦੇ ਵਿੱਚ ਨੈਗੇਟਿਵ ਜਾਂ ਗਲਤ ਇਤਿਹਾਸ ਦੇ ਬਾਰੇ ਪ੍ਰੇਰਿਤ ਕਰਦੇ ਹੋਣ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ